ਹੈਲੋ, ਸਤਿ ਸ੍ਰੀ ਅਕਾਲ ਜੀ। ਸਵਾਗਤ ਹੈ ਤੁਹਾਡਾ ਮੇਰੇ ਚੈਨਲ ਤੇ ਸਿਮਰਨ ਕਿਚਨ ਐਂਡ ਵਲੌਗ 'ਚ। ਤੇ ਅੱਜ ਆਪਾਂ ਸਵੇਰੇ ਉੱਠਦਿਆਂ ਸਾਰ ਆਪਣਾ ਆ ਗਏ ਹੀ ਪਾਰਸਲ, ਤੇ ਜਿਹੜੇ ਆਪਾਂ ਕੀ ਪਾਰਸਲ ਬੁੱਕ ਕੀਤੇ ਸੀ, ਸਾਡਾ ਜਿਹੜਾ ਆਨਲਾਈਨ ਪਾਰਸਲ ਆਇਆ, ਉਹਦੇ ਵਿੱਚ ਅਸੀਂ ਮੰਗਾਇਆ ਓਪੋ ਦਾ ਫੋਨ ਤੇ ਇੱਕ ਅਸੀਂ ਮੰਗਾਇਆ ਆਈਕਿਊ ਦਾ ਫੋਨ। ਦੋਵੇਂ ਫੋਨ ਸਾਨੂੰ ਬੜੇ ਚੰਗੇ ਤਰੀਕੇ ਨਾਲ ਮਿਲ ਗਏ। ਉਹਨਾਂ ਨੇ ਸਾਨੂੰ ਖੋਲ੍ਹ ਕੇ ਪਹਿਲਾਂ ਹੀ ਵਿਖਾ ਤੇ ਸੀ ਕਿ ਕੋਈ ਵੀ ਜਿਹੜਾ ਵਾ ਕਰੈਕ ਨਹੀਂ ਹੋਇਆ ਵਾ। ਤੇ ਉਸ ਤੋਂ ਬਾਅਦ ਬੱਚਿਆਂ ਨੇ ਅੰਦਰ ਲਿਆਂਦੇ, ਲਿਆਉਣ ਤੋਂ ਬਾਅਦ ਵੀ ਚੰਗੀ ਤਰ੍ਹਾਂ ਸਾਰਾ ਵੇਖਿਆ ਤੇ ਮੈਨੂੰ ਵੀ ਵਿਖਾਏ। ਨਾਲ ਦੀ ਨਾਲ ਉਹਨਾਂ ਦੇ ਕਵਰ ਵੀ ਮਿਲ ਗਏ ਸੀ। ਤੇ ਇਹ ਤੁਹਾਨੂੰ ਅੱਗੇ ਜਾ ਕੇ ਅਸੀਂ ਦੱਸਾਂਗੇ ਕਿ ਅਸੀਂ ਇਹ ਜਿਹੜੇ ਫੋਨ ਵਾ ਕਿਉਂ ਮੰਗਾਏ ਆ ਦੋ ਫੋਨ। ਅੱਗੇ ਆਉਣ ਵਾਲੀ ਵੀਡੀਓ 'ਚ ਤੁਹਾਨੂੰ ਆਪੇ ਪਤਾ ਲੱਗ ਜਾਣਾ ਵਾ। ਤੇ ਉਸ ਤੋਂ ਬਾਅਦ ਹਜੇ ਇਹ ਪਾਰਸਲ ਅਸੀਂ ਖੋਲ੍ਹਣ ਹੀ ਡਏ ਸੀ ਸਾਡਾ, ਤੇ ਸਾਡਾ ਇੱਕ ਹੋਰ ਪਾਰਸਲ ਜਿਹੜਾ ਉਹ ਵੀ ਆ ਗਿਆ, ਤੇ ਉਹ ਵੀ ਅਸੀਂ ਤੁਹਾਨੂੰ ਵਿਖਾਉਂਦੇ ਕਿ ਸਾਨੂੰ ਕੀ ਅਸੀਂ ਮੰਗਵਾਇਆ ਸੀ, ਕੀ ਮਿਲਿਆ, ਜੋ ਕਿ ਅਸੀਂ ਦੀਵਾਲੀ ਤੋਂ ਪਹਿਲਾਂ ਬੁੱਕ ਕੀਤਾ ਸੀ, ਜਿਹੜਾ ਕਿ ਮੀਸ਼ੋ ਤੋਂ ਬੁੱਕ ਕੀਤਾ ਸੀ, ਪਰ ਆਉਣ ਦੇ ਵਿੱਚ ਥੋੜ੍ਹੀ ਜਿਹੀ ਮੈਨੂੰ ਲੱਗਦਾ ਦੇਰੀ ਲੱਗ ਗਈ। ਸਾਨੂੰ ਉਹਨਾਂ ਅਠਾਰਾਂ ਤਰੀਕ ਦਿੱਤੀ ਸੀ, ਪਰ ਕੁਛ ਦੇਰੀ ਨਾਲ ਸਾਨੂੰ ਮਿਲਿਆ। ਤੇ ਉੱਦਾਂ ਵੀ ਸਾਨੂੰ ਹਜੇ ਇਹਦਾ ਕੰਮ ਨਹੀਂ ਸੀ, ਅਸੀਂ ਕੰਮ ਕਰਨ ਤੋਂ ਬਾਅਦ ਹੀ ਸਾਨੂੰ ਉਹਦਾ ਕੰਮ ਸੀ, ਪਰ ਫਿਰ ਵੀ ਸਾਨੂੰ ਸਾਡੇ ਟਾਈਮ ਨਾਲ ਮਿਲ ਗਿਆ। ਉਹ ਦੇਖੋ ਜੀ ਸਾਡਾ ਪਾਰਸਲ, ਜੋ ਕਿ ਅਸੀਂ ਮੰਗਾਏ ਸੀ ਕਲਰਫੁੱਲ ਗਮਲੇ, ਛੋਟੇ ਛੋਟੇ ਗਮਲੇ ਜਿਹੜੇ ਕਿ ਫੁੱਲ ਲਗਾਉਣ ਨੂੰ ਛਾਂ ਵਿੱਚ ਰੱਖਣ ਵਾਸਤੇ। ਤੇ ਇਹ ਸਾਨੂੰ ਮੀਸ਼ੋ ਤੋਂ ਬੜੇ ਚੰਗੇ ਮਿਲੇ ਤੇ ਇਹਨਾਂ ਦਾ ਰੇਟ ਵੀ ਬੜਾ ਵਧੀਆ ਲੱਗਾ, ਇਸ ਕਰਕੇ ਅਸੀਂ ਇੱਥੋਂ ਮੰਗਵਾਏ ਤਾਂ ਕਿ ਬਰਾਂਡੇ ਦੇ ਵਿੱਚ ਆਪਾਂ ਜਿਹੜੇ ਆ ਬੂਟੇ ਲਗਾ ਕੇ ਰੱਖ ਛੱਡੀਏ। ਨਾਲ ਦੀ ਨਾਲ ਉਹਨਾਂ ਦੇ ਨਾਲ ਟਰੇਆਂ ਵੀ ਮਿਲੀਆਂ ਸੀ ਤਾਂ ਕਿ ਥੱਲੇ ਪਾਣੀ ਵੀ ਨਾ ਡੁੱਲੇ। ਇਹ ਵੀ ਮੈਂ ਕਿਹਾ ਕਿ ਬੇਟਾ ਖੋਲ੍ਹੋ, ਖੋਲ੍ਹ ਕੇ ਵੇਖੇ, ਸਾਰਾ ਕੁਛ ਠੀਕ ਠਾਕ ਸੀ। ਬਾਕੀ ਆਉਣ ਵਾਲੇ ਦਿਨਾਂ 'ਚ ਆਪਾਂ ਇਹਨਾਂ ਵਿੱਚ ਬੂਟੇ ਲਗਾਵਾਂਗੇ ਛੋਟੇ ਛੋਟੇ ਸੋਹਣੇ ਸੋਹਣੇ। ਉਸ ਤੋਂ ਬਾਅਦ ਆਪਾਂ ਬਣਾਇਆ ਨਾਸ਼ਤਾ, ਨਾਸ਼ਤਾ ਕੀਤਾ, ਦੁਪਹਿਰ ਦੀ ਰੋਟੀ ਦੀ ਅੱਧੀ ਤਿਆਰੀ ਕੀਤੀ। ਉਸ ਤੋਂ ਬਾਅਦ ਮੈਂ ਚਲ ਗਈ ਬਾਜ਼ਾਰ। ਬਾਜ਼ਾਰ ਦੇ ਵਿੱਚ ਛਠ ਪੂਜਾ ਚੱਲਦਿਆਂ ਬੜੇ ਹੀ ਸੋਹਣੇ ਦੀਵੇ ਜਿਹੜੇ ਆਏ ਸੀ, ਤੇ ਮੈਂ ਵੀ ਉੱਥੋਂ ਦੀਵੇ ਖਰੀਦ ਲਏ, ਕਿਉਂਕਿ ਗੁਰਪੁਰਬ 'ਤੇ ਦੀਵੇ ਜਗਾਉਣ ਵਾਸਤੇ ਸੁੱਚੇ ਦੀਵੇ ਲੈ ਲਏ। ਤੇ ਉਸ ਤੋਂ ਬਾਅਦ ਮੈਂ ਆਪਣੀ ਦਵਾਈ ਲੈਣੀ ਸੀ, ਦਵਾਈ ਲਈ। ਫਿਰ ਮੈਂ ਆ ਗਈ ਘਰ। ਘਰ ਆ ਕੇ ਫਿਰ ਮੈਂ ਸਾਰਾ ਕੰਮ ਕਰਨ ਤੋਂ ਬਾਅਦ ਰਾਤ ਨੂੰ ਸੌਣ ਲੱਗਿਆ ਇੱਕ ਚੀਜ਼ ਬਣਾਈ, ਉਹ ਸੀ ਮੈਂ ਇੱਕ ਚਮਚ ਖਸਖਸ ਲਈ, ਪੰਜ ਛੇ ਕਾਲੀਆਂ ਮਿਰਚਾਂ ਲਈਆਂ, ਤਿੰਨ ਚਾਰ ਬਦਾਮ ਲਏ, ਉਹਨਾਂ ਨੂੰ ਕੁੱਟ ਕੇ ਤੇ ਇੱਕ ਕੱਪ ਮੈਂ ਦੁੱਧ ਦਾ ਪਾ ਲਿਆ ਵਿੱਚ, ਤੇ ਉਹਨੂੰ ਚੰਗੀ ਤਰ੍ਹਾਂ ਮੈਂ ਰਿੰਨ ਲਿਆ ਸਾਰਾ ਕੁਛ। ਰਿੰਨਣ ਤੋਂ ਬਾਅਦ ਜਿਹੜਾ ਵਾ ਇਹਨੂੰ ਜਦੋਂ ਵੀ ਤੁਸੀਂ ਸਾਨੂੰ ਸਰਦੀ ਲੱਗੇ ਸੌਣ ਲੱਗਿਆ ਪੀਓ, ਤੇ ਇਹਦੇ ਨਾਲ ਬੜਾ ਹੀ ਵਧੀਆ ਫਾਇਦਾ ਹੁੰਦਾ। ਇੱਕ ਚੀਜ਼ ਇਹਦੇ ਵਿੱਚ ਮੈਂ ਹੋਰ ਪਾਈ ਆ, ਉਹ ਵੀ ਤੁਹਾਨੂੰ ਮੈਂ ਵਿਖਾਉਂਦੀ ਕਿਹੜੀ ਚੀਜ਼ ਪਾਈ, ਕਿਉਂਕਿ ਮੈਨੂੰ ਕਦੀ ਵੀ ਸਰਦੀ ਹੋਵੇ ਤੇ ਮੈਂ ਦਵਾਈ ਨਹੀਂ ਲੈਂਦੀ, ਮੈਂ ਹਮੇਸ਼ਾ ਇਹੀ ਚੀਜ਼ ਖਾਂਦੀ ਹਾਂ ਤੇ ਇਹਦੇ ਨਾਲ ਸਰਦੀ ਬਿਲਕੁਲ ਠੀਕ ਹੋ ਜਾਂਦੀ ਆ।
ਜਿੱਦਾਂ ਨੱਕ ਦੇ ਵਿੱਚ ਪਾਣੀ ਵਗਣਾ, ਸਿਰ ਪੀੜ ਕਰਨਾ, ਛਿੱਕਾਂ ਆਉਣੀਆਂ, ਗਲੇ 'ਚ ਖਰਾਸ ਹੋਣੀ, ਇਹ ਸਾਰਾ ਕੁਛ ਇੱਕਦਮ ਵਧੀਆ ਠੀਕ ਠਾਕ ਹੋ ਜਾਂਦਾ। ਜਦੋਂ ਚੰਗੀ ਤਰ੍ਹਾਂ ਉਹ ਰਿੱਝ ਕੇ ਪੂਰਾ ਅੱਧਾ ਕੱਪ ਰਹਿ ਜਾਂਦਾ ਵਾ ਨਾ, ਮੈਂ ਇੱਕ ਕੱਪ ਪਾ ਲਿਆ ਸੀ, ਜਦੋਂ ਅੱਧਾ ਕੱਪ ਰਹਿ ਗਿਆ ਉਦੋਂ ਮੈਂ ਉਹਨੂੰ ਜਿਹੜਾ ਕੱਪ ਦੇ ਵਿੱਚ ਪਾ ਲਿਆ। ਅਤੇ ਬੜਾ ਵਧੀਆ ਜਿਹੜਾ ਇਹ ਵਾਲਾ ਦੋ ਤੋਂ ਤਿੰਨ ਦਿਨ ਪੀ ਲਈਦਾ ਵਾ। ਫਿਰ ਥੋੜ੍ਹੀ ਜਿਹੀ ਮੈਂ ਵਿੱਚ ਚੀਨੀ ਪਾਤੀ। ਵੈਸੇ ਤੁਹਾਡੇ ਕੋਲ ਜੇ ਮਿਸ਼ਰੀ ਆ ਤੇ ਧਾਗੇ ਵਾਲੀ ਮਿਸ਼ਰੀ ਵੀ ਤੁਸੀਂ ਪਾ ਸਕਦੇ, ਪਰ ਮੈਂ ਥੋੜ੍ਹੀ ਜਿਹੀ ਚੀਨੀ ਪਾਈ। ਇੱਧਰ ਦੇਖੋ, ਇੰਨੀ ਕੁ ਮਾਤਰਾ 'ਚ ਰਹਿ ਗਿਆ, ਵਿੱਚ ਮੈਂ ਪਾਇਆ ਅੱਧਾ ਚਮਚਾ ਘਿਓ, ਅਤੇ ਘਿਓ ਦੇ ਨਾਲ ਜਿਹੜਾ ਅੰਦਰ ਜਿਹੜਾ ਨਾੜਾਂ ਵਾ ਉਹ ਸਾਰੀਆਂ ਕੂਲੀਆਂ ਹੋ ਜਾਂਦੀਆਂ ਵਾ। ਜਿਹੜਾ ਤੁਹਾਡਾ ਗਲਾ ਖਰਖਰ ਕਰਦਾ ਉਹ ਵੀ ਠੀਕ ਹੋ ਜਾਂਦਾ, ਕਫ ਵੀ ਜਿਹੜੀ ਆ ਨਿਕਲ ਜਾਂਦੀ ਆ। ਬਹੁਤ ਜਣੇ ਕਹਿ ਦਿੰਦੇ ਸਾਨੂੰ ਘਿਓ ਪਚਦੇ ਨਹੀਂ, ਪਰ ਤਰੀਕੇ ਨਾਲ ਖਾਓ ਤੇ ਸਾਰਾ ਕੁਝ ਪਚਦਾ। Bye bye.